ਮਾਂ ਦੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੂਗਾ। ਬੋਲੋ। ਮਾਂ ਦੇ, ਮਾਂ ਦੇ, ਮਾਂ ਦੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੂਗਾ। ਮਾਂ ਦੇ, ਓ ਮਾਂ ਦੇ ਹੋਏ, ਅੱਜ ਦਿਨ ਵਧੀਆ ਲੰਘੂਗਾ, ਅੱਜ ਦਿਨ ਵਧੀਆ ਲੰਘੂਗਾ। ਮਾਂ ਦੇ, ਮਾਂ ਦੇ, ਮਾਂ ਦੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੂਗਾ। पूरे भरोसे के साथ, ऐसा नहीं कि सुबह माँ को भूल जाए, सूरज उगे तो। बोलिए प्रेम से। ਮਾਂ ਦੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੂਗਾ। ਅੱਜ ਦਿਨ ਵਧੀਆ ਲੰਘੂਗਾ, ਅੱਜ ਦਿਨ ਵਧੀਆ ਲੰਘੂਗਾ। ਮਾਂ ਦੇ, ਮਾਂ ਦੇ, ਮਾਂ ਦੇ ਹੋਏ ਸਵੇਰੇ ਦਰਸ਼ਨ, ਅੱਜ ਦਿਨ, ਐ ਮਾਂ ਦੇ।
ਮਾਂ ਲਾਲ ਭਵਾਨੀ ਦੇ ਜਨਮ ਦਿਨ ਤੇ ਸ਼ੋਭਾ ਯਾਤਰਾ ਜਿਹੜੀਆਂ ਨੇ ਉਹ ਮੰਦਿਰ ਪਰਿਸਰ ਵੱਲੋਂ ਕੱਢੀਆਂ ਜਾ ਰਹੀਆਂ ਨੇ ਔਰ ਅੱਜ ਗੁਰੂ ਅਰਜਨ ਦੇਵ ਨਗਰ ਪੁਤਲੀ ਘਰ ਦੇ ਵਿੱਚ ਜਿਹੜੀ ਹੈ ਮਹਾਰਾਣੀ ਦੀ ਸ਼ੋਭਾ ਯਾਤਰਾ ਜਿਹੜੀਆਂ ਨੇ, ਪ੍ਰਭਾਤ ਫੇਰੀ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਾਂ ਲਾਲ ਭਵਾਨੀ ਦੀ ਜਿਹੜੇ ਸ਼ੋਭਾ ਯਾਤਰਾ ਆਪਣੇ ਭਗਤਾਂ ਨੂੰ ਦਰਸ਼ਨ ਦੇਣ ਦੇ ਲਈ ਮਹਾਰਾਣੀ ਦਾ ਜਿਹੜੀ ਹੈ ਪਾਲਕੀ ਜਿਹੜੀ ਆ ਉਹ ਇਸ ਜਗ੍ਹਾ ਤੇ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੱਡੀ ਤਾਦਾਦ 'ਚ ਸੰਗਤ ਜਿਹੜੀ ਹੈ ਉਹ ਵੀ ਜਿਹੜੀ ਨਾਲ ਨਤਮਸਤਕ ਹੋ ਰਹੀ ਹੈ ਔਰ ਜਗ੍ਹਾ ਜਗ੍ਹਾ ਤੇ ਸੰਗਤ ਵੱਲੋਂ ਜਿਹੜਾ ਉਹ ਸਵਾਗਤ ਜਿਹੜਾ ਮਹਾਰਾਣੀ ਦੀ ਪਾਲਕੀ ਦਾ ਕੀਤਾ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਾਲ ਭਵਾਨੀ ਦੇ ਮੰਦਿਰ ਦੀ ਮਾਂ ਭਵਾਨੀ ਦੀ ਜਿਹੜੀ ਹੈ ਯਾਤਰਾ ਜਿਹੜੀ ਹੈ ਉਹ ਉੱਥੇ ਪਹੁੰਚ ਚੁੱਕੀ ਹੈ ਔਰ ਪ੍ਰਭਾਤ ਫੇਰੀ ਜਿਹੜੀ ਹੈ ਉਹ ਗੁਰੂ ਅਰਜਨ ਦੇਵ ਨਗਰ ਦੇ ਵਿੱਚ ਪਹੁੰਚ ਚੁੱਕੀ ਹੈ। ਔਰ ਗੱਲ ਕਰਾਂਗੇ, ਜਿਹੜੇ ਨਾਲ ਸੇਵਾਦਾਰ ਚੱਲ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਜੀ, ਜੈ ਮਾਤਾ ਦੀ ਜੀ।
ਅੱਜ
21 ਫਰਵਰੀ ਦਿਨ ਸ਼ਨੀਵਾਰ ਪਰਮ ਪੂਜਯ ਮਾਤਾ ਲਾਲ ਭਵਾਨੀ ਜੀ ਦਾ ਜਨਮ ਦਿਹਾੜਾ ਹੈ। ਸੋ ਖੁੱਲ੍ਹਾ ਸੱਦਾ ਦੇ ਰਹੇ ਹਾਂ ਜੀ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਨਿਵਾਸੀਆਂ ਨੂੰ ਕਿ ਮਹਾਰਾਣੀ ਦੇ ਦਰਬਾਰ ਪਹੁੰਚੋ ਔਰ ਦਰਸ਼ਨ ਕਰਕੇ ਮਹਾਰਾਣੀ ਦਾ ਆਨੰਦ ਮਾਣੋ। ਜੈ ਮਾਤਾ ਦੀ।
ਪ੍ਰਭਾਤ ਫੇਰੀਆਂ ਦਾ ਸਿਲਸਿਲਾ ਜਿਹੜਾ ਹੈ ਉਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਾਰੀ ਹੈ ਔਰ ਗੁਰੂ ਅਰਜਨ ਦੇਵ ਨਗਰ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਸੰਗਤ ਦੇ ਵਿੱਚ?
ਦੇਖੋ ਜੀ, ਸੰਗਤਾਂ ਦਾ ਉਤਸ਼ਾਹ ਦੇਖਦੇ ਬਣ ਰਿਹਾ ਹੈ ਔਰ ਵਿਸ਼ੇਸ਼ ਸੂਚਨਾ ਵੀ ਦੇ ਰਹੇ ਹਾਂ ਜੀ, ਕੱਲ੍ਹ ਮਾਤਾ ਜੀ ਦੀ ਪ੍ਰਭਾਤ ਫੇਰੀ ਜਿਹੜੀ ਇਸਲਾਮਾਬਾਦ ਵਿਖੇ ਪਹੁੰਚੇਗੀ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਸੱਦਾ ਵੀ ਦਿੰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ, ਔਰ ਕਿਉਂਕਿ ਉੱਥੇ ਦਾ ਜਿਹੜਾ ਅਦਭੁਤ ਨਜ਼ਾਰਾ ਹੈ, ਮਾਤਾ ਜੀ ਦੀ ਕਿਰਪਾ ਨਾਲ ਦੇਖਣ ਵਾਲਾ ਹੋਏਗਾ। ਸੋ ਖੁੱਲ੍ਹਾ ਸੱਦਾ ਦੇ ਰਹੇ ਹਾਂ ਜੀ ਅਸੀਂ ਇਸਲਾਮਾਬਾਦ ਨਿਵਾਸੀਆਂ ਵੱਲੋਂ ਵੀ ਕਿ ਕੱਲ੍ਹ ਮਹਾਰਾਣੀ ਦੇ ਦਰਬਾਰ ਪਹੁੰਚੋ। ਜੈ ਮਾਤਾ ਦੀ।
ਜੀ ਬਿਲਕੁਲ, ਗੁਰੂ ਅਰਜਨ ਦੇਵ ਨਗਰ ਦੇ ਵਿੱਚ ਮਾਂ ਦੀ ਸ਼ੋਭਾ ਯਾਤਰਾ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਨਾਲ ਇੱਥੇ ਨਤਮਸਤਕ ਹੋ ਰਹੀਆਂ ਨੇ, ਮਹਾਰਾਣੀ ਦਾ ਗੁਣਗਾਨ ਕਰ ਰਹੀਆਂ ਸੰਗਤਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ 'ਚ। ਜੀ।
ਮਾਂ ਦੀ ਕਿਰਪਾ ਨਹੀਂ ਅਸੀਂ ਕਹਾਂਗੇ, ਇਹ ਤਾਂ ਅਪਾਰ ਕਿਰਪਾ ਹੈ। ਲੋਕੀ ਐਵੇਂ ਪ੍ਰਯਾਗਰਾਜ 'ਚ ਜਾ ਕੇ ਇਸ਼ਨਾਨ ਕਰਦੇ ਨੇ, ਇੱਥੇ ਆ ਕੇ ਟੁੱਬੀਆਂ ਲਾਓ, ਜਿੰਨੀਆਂ ਲਗਾਓਗੇ ਉਨੀਆਂ ਮਿਲੇਗਾ। ਜੈ ਮਾਤਾ ਦੀ।
ਲੰਬੇ ਸਮੇਂ ਤੋਂ ਜਿਹੜਾ ਵਾ ਮਹਾਰਾਣੀ ਦੇ ਦਰ ਤੇ ਜਿਹੜੇ ਸ਼ੋਭਾ ਯਾਤਰਾ ਜਿਹੜੀ
ਮਾਤਾ ਜੀ ਦੇ ਬਾਰੇ ਵਰਣਨ ਕਰਨਾ ਤਾਂ ਮੈਨੂੰ ਜੀਭ ਨਹੀਂ ਦਿੱਤੀ ਉਹਨੇ, ਮੈਨੂੰ ਮੂੰਹ ਨਹੀਂ ਦਿੱਤਾ, ਪਰ ਇਹੀਓ ਕਹਾਂਗਾ, JMD ਮਤਲਬ ਜੈ ਮਾਤਾ ਦੀ, JMD ਮਤਲਬ ਜੋ ਮੰਗਿਆ ਦਿੱਤਾ।
ਮਾਂ ਸਾਰਿਆਂ ਦੀ ਕਿਰਪਾ ਕਰਦੀ ਹੈ, ਸਾਰਿਆਂ ਦੀਆਂ ਝੋਲੀਆਂ ਭਰਦੀ ਹੈ। ਜਿਹੜਾ ਵੀ ਸ਼ਰਧਾ ਭਗਤੀ ਦੇ ਨਾਲ ਮਾਂ ਜੀ ਦਾ ਜਨਮ ਦਿਨ ਮਨਾਉਂਦਾ ਹੈ, ਮਾਂ ਉਹਦੀਆਂ ਝੋਲੀਆਂ ਭਰਦੇ ਨੇ, ਮਾਲੋ ਮਾਲ ਕਰ ਦਿੰਦੇ ਨੇ। ਜੈਕਾਰਾ ਲਾਲ ਭਵਨ ਚ ਨਿਵਾਸ ਕਰਨ ਵਾਲੇ ਮਾਤਾ ਜੀ ਦਾ। ਮਾਂ ਦੇਖੋ ਜੀ, ਜਿਹੜਾ ਵੀ ਜਿੰਨੀ ਵੀ ਮਾਂ ਦੀ ਨਜ਼ਰ ਇੱਕ ਵਾਰੀ ਪੈ ਜਾਂਦੀ ਜਿਹਦੇ ਤੇ, ਉਹ ਤਰ ਜਾਂਦਾ ਬਸ। ਹੁਣ ਕੋਈ ਅੰਦਾਜ਼ਾ ਨਹੀਂ ਲਗਾ ਸਕਿਆ ਕਿ ਕਿੰਨਾ ਕੁਝ ਮਿਲਦਾ ਹੈ ਉਹਨੂੰ। ਔਰ ਸਭ ਤੋਂ ਵੱਡੀ ਗੱਲ ਕਿ ਮਾਂ ਦੇ ਚਰਨਾਂ 'ਚ ਜਗ੍ਹਾ ਮਿਲ ਜਾਂਦੀ ਉਹਨੂੰ। ਔਰ ਜਦੋਂ ਮਾਂ ਦੇ ਚਰਨਾਂ 'ਚ ਜਗ੍ਹਾ ਮਿਲ ਜਾਏ, ਸਮਝੋ ਸਭ ਕੁਝ ਮਿਲ ਗਿਆ। ਜੈਕਾਰਾ ਲਾਲ ਭਵਨ 'ਚ ਨਿਵਾਸ ਕਰਨ ਵਾਲੇ ਮਾਤਾ ਜੀ ਦਾ।
ਜੀ ਬਿਲਕੁਲ, ਦੇਖ ਸਕਦੇ ਹੋ ਸੰਗਤ ਦੇ ਵਿੱਚ ਖਾਸਾ ਉਤਸ਼ਾਹ ਜਿਹੜਾ ਵਾ ਉਹ ਵੇਖਣ ਨੂੰ ਮਿਲ ਰਿਹਾ ਔਰ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਪ੍ਰਭਾਤ ਫੇਰੀ ਦੇ ਵਿੱਚ ਨਾਲ ਨਾਲ ਜਿਹੜੇ ਨੇ ਚੱਲ ਰਹੇ ਨੇ। ਵੱਡੀ ਤਾਦਾਦ 'ਚ ਸੰਗਤ ਜਿਹੜੀ ਆ ਉਹ ਮਾਂ ਲਾਲ ਭਵਾਨੀ ਦੇ ਦਰ ਤੋਂ ਹੀ ਨਾਲ ਇਸੇ ਤਰ੍ਹਾਂ ਪੈਦਲ ਸ਼ੋਭਾ ਯਾਤਰਾ ਦੇ ਵਿੱਚ ਜਿਹੜੇ ਚੱਲ ਰਹੇ ਨੇ। ਜਗ੍ਹਾ ਜਗ੍ਹਾ ਤੇ ਮਾਤਾ ਜੀ ਦੀ ਪਾਲਕੀ ਦਾ ਜਿਹੜਾ ਸੰਗਤਾਂ ਵੱਲੋਂ ਸਵਾਗਤ ਵੀ ਕੀਤਾ ਜਾ ਰਿਹਾ ਹੈ ਔਰ ਮਹਾਰਾਣੀ ਦਾ ਧਵਜ ਜਿਹੜਾ ਵਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਫੇਰਾ ਪਾ ਰਿਹਾ ਵਾ। ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਅਰਜਨ ਦੇਵ ਨਗਰ, ਜਿੱਥੇ ਮਹਾਰਾਣੀ ਦੇ ਸਵਾਗਤ ਦੇ ਲਈ ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਤੇ ਜਿਹੜਾ ਉਹ ਸਵਾਗਤ ਵੀ ਕੀਤਾ ਜਾ ਰਿਹਾ ਹੈ। ਇੱਕ ਵਾਰੀ ਫਿਰ ਅਸੀਂ ਦਰਸ਼ਨ ਤੁਹਾਨੂੰ ਕਰਵਾ ਦਿੰਦੇ ਹਾਂ ਮਾਂ ਲਾਲ ਭਵਾਨੀ ਦੇ, ਜਿੱਥੇ ਪ੍ਰਭਾਤ ਫੇਰੀ ਮਹਾਰਾਣੀ ਦੇ ਜਨਮ ਦਿਨ ਦੀ ਜਿਹੜੀ ਹੈ ਘਰ ਘਰ, ਅੰਮ੍ਰਿਤਸਰ ਦੇ ਲੋਕਾਂ ਦੇ ਘਰ ਘਰ ਜਾ ਕੇ ਮਹਾਰਾਣੀ ਜਿਹੜੇ ਦਰਸ਼ਨ ਦੇ ਰਹੀ ਹੈ।
कब दर्शन हुए?
दर्शन कब हुए? कई मेरे जैसे 12 बजे दिन होता उनका।
ਸੰਗਤਾਂ ਵੱਲੋਂ ਜਿਹੜਾ ਮਹਾਰਾਣੀ ਦਾ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈ, ਪੁਸ਼ਪ ਮਾਲਾ ਜਿਹੜੀਆਂ ਨੇ ਉਹ ਅਰਪਿਤ ਕੀਤੀਆਂ ਜਾ ਰਹੀਆਂ ਨੇ ਔਰ ਮੰਦਿਰ ਦੇ ਜਿਹੜੇ ਲਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜਿਹੜੇ ਲੰਬੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਨੇ।
ਸਾਰਿਆਂ ਨੂੰ ਜੈ ਮਾਤਾ ਦੀ।
ਜਿਹੜੀ ਸ਼ੋਭਾ ਯਾਤਰਾ ਜਿਹੜੀ ਹੈ ਪ੍ਰਭਾਤ ਫੇਰੀ ਪਹੁੰਚੀ ਹੈ।
ਦੇਖੋ ਜੀ, ਸਾਰੇ ਧੂਮਧਾਮ ਨਾਲ, ਜਦੋਂ ਕਿ ਮਾਤਾ ਜੀ ਦੇ ਪ੍ਰਭਾਤ ਫੇਰੀ ਦੇ ਨਾਲ ਸਾਰੇ ਆਉਂਦੇ ਨੇ ਤੇ ਉਹਨਾਂ ਦੇ ਧੂਮਧਾਮ ਨਾਲ ਮਨਾਇਆ ਜਾਂਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਜਿਹੜਾ ਗੁਲਾਬੀ ਸਵੀਟ ਵਾਲੇ ਟਾਈਮ ਕੱਢਿਆ ਤੇ ਸਾਰਿਆਂ ਨੂੰ ਜੈ ਮਾਤਾ ਦੀ। ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ, ਜਿਹੜੇ ਕਿ ਝੰਡੇ ਦੇ ਨਾਲ, ਪਾਲਕੀ ਦੇ ਨਾਲ, ਉਹਨਾਂ ਦੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਹੈ ਮਾਤਾ ਦੇ ਬਰਥਡੇ ਦੀ ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਸ ਇਲਾਕੇ 'ਚ ਸਾਰੇ ਆਏ ਨੇ।
ਜਗ੍ਹਾ ਜਗ੍ਹਾ ਤੇ ਸੰਗਤਾਂ ਵੱਲੋਂ ਸਵਾਗਤ ਵੀ ਕੀਤਾ ਜਾ ਰਿਹਾ ਮਹਾਰਾਣੀ ਦਾ, ਜਿਹੜਾ welcome ਕੀਤਾ ਜਾ ਰਿਹਾ।
ਜੀ, ਉਹਨਾਂ ਦੇ ਹਰ ਜੀ ਇਸ ਵਾਰੀ ਜਿਵੇਂ ਕਿ ਇਸ ਵਾਰੀ ਭੋਲੇ ਸ਼ੰਕਰ ਦੇ ਵੀ ਨਾਲ ਆਈ ਹੈ, ਇਸ ਵਾਰੀ ਉਹਨਾਂ ਦਾ ਵੀ ਸਾਰਿਆਂ ਦੇ ਨਾਲ ਸਵਾਗਤ ਕੀਤਾ ਗਿਆ। ਨਾਲ ਹੀ ਮਾਤਾ ਜੀ ਦੇ ਨਾਲ ਬੜੀ ਧੂਮਧਾਮ ਦੇ ਨਾਲ, ਲੰਗਰਾਂ ਨਾਲ ਸਵਾਗਤ ਕਰਦੇ ਆ ਤੇ ਬੜੀ ਵਰਖਾ ਹੋ ਰਹੀ ਹੈ ਫੁੱਲਾਂ ਦੇ ਨਾਲ। ਬਹੁਤ ਬਹੁਤ ਧੰਨਵਾਦ ਹੈ ਸੰਗਤ ਦਾ ਵੀ ਤੇ ਮਾਤਾ ਜੀ ਦਾ ਵੀ, ਜਿਹੜੇ ਸਾਡੇ ਘਰ ਇੱਕ ਵਾਰੀ ਫੇਰਾ ਪਾ ਰਹੇ।
ਮੰਦਰ ਪਹੁੰਚੀ ਕਾਲੀ
ਮਹਾਰਾਣੀ ਦਾ ਜਿਹੜੀ ਹੈ ਪ੍ਰਭਾਤ ਫੇਰੀ ਪਹੁੰਚੀ ਹੈ ਗੁਰੂ ਅਰਜਨ ਦੇਵ ਨਗਰ।
ਡੋਡੀ ਤੇ ਟਿਕਾਇਆ।
ਮਾਤਾ ਰਾਣੀ ਦੀ ਤੇ ਅਪਾਰ ਕਿਰਪਾ ਰਹੀ ਹੈ ਜੀ। ਅਸੀਂ ਮਾਤਾ ਰਾਣੀ ਦੇ ਸਦਾ ਹੀ ਚਰਨਾਂ 'ਚ ਰਹੇ ਹਾਂ ਤੇ ਮਾਤਾ ਰਾਣੀ ਦੇ ਸਦਾ ਹੀ ਆਸ਼ੀਰਵਾਦ ਰਿਹਾ ਹੈ ਜੀ। ਔਰ ਮਾਤਾ ਲਾਲ ਭਵਾਨੀ ਦੀ ਇੰਨੀ ਕੁ ਕਿਰਪਾ ਹੈਗੀ ਹੈ ਜੀ, ਅੱਜ ਆ ਦੇਖੋ ਸਮੂਹ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਤੋ ਸੋ ਇਦਾਂ ਹੀ ਮਾਤਾ ਰਾਣੀ ਹਰ ਸਾਲ ਆਂਦੀ ਹੈ ਔਰ ਮਾਤਾ ਰਾਣੀ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਜਾਂਦੀ ਹੈ ਜੀ। ਅੱਜ ਤੁਹਾਨੂੰ ਵੀ ਆਸ਼ੀਰਵਾਦ ਦੇਣ ਆਏ ਨੇ ਮਾਤਾ ਰਾਣੀ ਜੀ।
महात्म कुछ और ही है। कब हुए दर्शन? ਤੜਕੇ ਅੱਖ ਮੇਰੀ ਜਦ ਖੁੱਲ੍ਹੀ, ਤੜਕੇ, ਤੜਕੇ ਮੰਦਰ ਦੀ ਪਈ ਵੱਜਦੀ, ਤੜਕੇ ਅੱਖ ਮੇਰੀ ਜਦ ਖੁੱਲ੍ਹੀ, ਮੰਦਰ ਦੀ ਪਈ ਖੜਕੇ
ਸ਼ੋਭਾ ਯਾਤਰਾ ਗੁਰੂ ਅਰਜਨ ਦੇਵ ਨਗਰ ਦੇ ਵਿੱਚ ਹੁੰਦੇ ਹੋਏ ਪੁਤਲੀ ਘਰ ਨੂੰ ਜਿਹੜਾ ਵਾਪਸ ਜਾਏਗੀ ਔਰ ਵਾਪਸ ਮਾਂ ਲਾਲ ਭਵਾਨੀ ਦੇ ਮੰਦਿਰ ਪਹੁੰਚ ਕੇ ਸੰਪੰਨ ਹੋਏਗੀ। ਔਰ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਅਰਜਨ ਦੇਵ ਨਗਰ, ਜਿੱਥੇ ਸੰਗਤਾਂ ਵੱਲੋਂ ਜਗ੍ਹਾ ਜਗ੍ਹਾ ਤੇ ਜਿਹੜਾ ਮਾਂ ਦਾ ਸਵਾਗਤ ਕੀਤਾ ਜਾ ਰਿਹਾ, ਮਹਾਰਾਣੀ ਦੇ ਜਿਹੜੀਆਂ ਪੁਸ਼ਪ ਅਰਪਿਤ ਕੀਤੇ ਜਾ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਮਹਾਰਾਣੀ ਦਾ ਸਵਾਗਤ ਜਿਹੜਾ ਵਾ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ। ਮਹਾਰਾਣੀ ਦੇ ਪੁਸ਼ਪਾਂ ਦੀ ਵਰਖਾ ਜਿਹੜੀ ਹੈ ਉਹ ਹੋ ਰਹੀ ਹੈ ਮਹਾਰਾਣੀ ਦੇ।
ਮਾਂ ਲਾਲ ਭਵਾਨੀ ਦੇ ਮੰਦਿਰ, ਮਾਂ ਲਾਲ ਭਵਾਨੀ ਦੇ ਜਨਮ ਦਿਨ ਤੇ ਜਿਹੜੀ ਹੈ ਸ਼ੋਭਾ ਯਾਤਰਾ ਦਾ ਭਵਯ ਸਵਾਗਤ ਜਿਹੜਾ ਵਾ ਉਹ ਸੰਗਤਾਂ ਵੱਲੋਂ ਕੀਤਾ ਜਾ ਰਿਹਾ। ਜਗ੍ਹਾ ਜਗ੍ਹਾ ਤੇ ਜਿਹੜਾ ਹੈ ਉਹ ਹਰ ਪੜਾਅ ਤੇ ਜਿਹੜਾ ਸੰਗਤਾਂ ਦੇ ਵੱਲੋਂ ਜਿਹੜਾ ਵਾ ਸ਼ੋਭਾ ਯਾਤਰਾ ਦਾ ਸਵਾਗਤ ਜਿਹੜਾ ਕੀਤਾ ਜਾ ਰਿਹਾ, ਪ੍ਰਭਾਤ ਫੇਰੀ। ਔਰ ਪੂਰੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਅਲੱਗ-ਅਲੱਗ ਜਗ੍ਹਾ ਤੋਂ ਪ੍ਰਭਾਤ ਫੇਰੀ ਹੋ ਰਹੀ ਹੈ। ਹਾਲ ਬਾਜ਼ਾਰ ਰਾਣੀ ਕਾ ਬਾਗ ਤੋਂ ਜਿਹੜੀ ਸ਼ੁਰੂਆਤ ਹੋਈ ਸੀ ਮਾਂ ਦੀ ਪ੍ਰਭਾਤ ਫੇਰੀਆਂ ਦੀ, ਔਰ ਹੁਣ ਜਿਹੜੀ ਪ੍ਰਭਾਤ ਫੇਰੀ ਅੱਜ ਪੁਤਲੀ ਘਰ ਗੁਰੂ ਅਰਜਨ ਦੇਵ ਨਗਰ ਦੇ ਵਿੱਚੋਂ ਹੁੰਦੀ ਹੋਈ ਜਿਹੜੀ ਹੈ ਜਾ ਰਹੀ ਹੈ। ਔਰ ਲਓ।
ਮੱਥਾ ਟੇਕੋ ਤੁਸੀਂ। ਮਾਤਾ ਜੀ ਦੀ ਕਿਰਪਾ ਔਰ ਮਾਤਾ ਜੀ ਦੀਆਂ ਪ੍ਰਭਾਤ ਫੇਰੀਆਂ ਔਰ ਮਾਤਾ ਜੀ ਦਾ ਘਰ ਘਰ ਚੱਲ ਕੇ ਆਣਾ। ਮੈਨੂੰ ਲੱਗਦਾ ਕਿ ਅਸੀਂ ਭਾਗਸ਼ਾਲੀ ਹਾਂ ਕਿ ਮਾਤਾ ਜੀ ਸਾਡੇ ਘਰ ਆਏ ਆ। ਫਰਵਰੀ ਦਾ ਮਹੀਨਾ ਐਸਾ ਹੁੰਦਾ ਆ ਜਿਸ 'ਚ ਮਾਤਾ ਜੀ ਘਰ ਘਰ ਚੱਲ ਕੇ ਆਉਂਦੇ ਆ। ਕਹਿੰਦੇ ਆ, ਜੰਨਤ ਤੋਂ ਸੋਹਣਾ ਤੇਰਾ ਦਰਬਾਰ ਮਾਂ, ਆ ਗਿਆ ਜੋ ਉਸ ਦਾ ਬੇੜਾ ਪਾਰ ਮਾਂ। ਮੇਰੀ ਮਾਂ ਬੇੜੇ ਪਾਰ ਕਰਦੀ ਹੈ, ਲੇਕਿਨ ਜਨਮ ਦਿਹਾੜਾ ਹਰਸ਼ੋੱਲਾਸ ਦੇ ਨਾਲ ਪੁਤਲੀ ਘਰ, ਗੰਗਾ ਬਿਲਡਿੰਗ ਔਰ ਕਈ ਇਲਾਕਿਆਂ ਦੇ ਵਿੱਚ ਜਿਹੜਾ ਸਵਾਗਤ ਕੀਤਾ ਜਾਂਦਾ ਹੈ, ਇਹ ਮੇਰੀ ਮਾਂ ਦੀ ਕਿਰਪਾ ਹੈ। ਨਹੀਂ ਤੇ ਦੋਸਤੋ, ਸਵੇਰੇ ਉੱਠਿਆ ਨਹੀਂ ਜਾਂਦਾ। ਮੈਂ ਉਹ ਸ਼ਰਧਾਲੂਆਂ ਦਾ ਧੰਨਵਾਦ ਕਰਦਾ ਜਿਹੜੇ ਸਵੇਰੇ ਉੱਠ ਕੇ ਮਾਤਾ ਜੀ ਦੇ ਨਾਲ ਨਾਲ ਚੱਲਦੇ ਨੇ, ਮਾਤਾ ਜੀ ਦਾ ਸਵਾਗਤ ਕਰਦੇ ਨੇ। ਇਹ ਮੇਰੀ ਮਾਂ ਲਾਲ ਭਵਾਨੀ ਦੀ ਕਿਰਪਾ ਹੈ। ਔਰ ਕਿਸ ਤਰ੍ਹਾਂ ਸੰਗਤਾਂ ਮਾਤਾ ਜੀ ਦਾ ਗੁਣਗਾਨ ਕਰ ਰਹੀਆਂ ਨੇ, ਅਸੀਂ ਦੇਖ ਸਕਦੇ ਹਾਂ। ਸਵੇਰ ਤੋਂ ਹੀ ਸੰਗਤਾਂ ਮਾਤਾ ਜੀ ਦੇ ਚਰਨਾਂ 'ਚ ਆਈਆਂ ਨੇ ਔਰ ਉਹਨਾਂ ਦਾ ਗੁਣਗਾਨ ਕਰ ਰਹੀਆਂ ਨੇ। ਕਿਸ ਤਰ੍ਹਾਂ ਭਜਨ ਗਾ ਰਹੇ ਨੇ, ਮਾਤਾ ਜੀ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਜਾ ਰਹੀ ਹੈ, ਉਹ ਦੇਖ ਸਕਦੇ ਹਾਂ ਆਪਾਂ। ਮਾਤਾ ਜੀ ਦੀ ਅਪਾਰ ਕਿਰਪਾ ਆਪਣੇ ਭਗਤਾਂ ਤੇ ਔਰ ਕਿਸ ਤਰ੍ਹਾਂ ਸੇਵਾ ਕਰਦੇ ਨੇ ਮਾਤਾ ਜੀ ਦੇ ਭਗਤ। ਮਾਤਾ ਜੀ ਦੇ ਚਰਨਾਂ 'ਚ ਨਤਮਸਤਕ ਹੁੰਦੇ ਨੇ ਔਰ ਗੁਲਾਬ ਦੀਆਂ ਪੰਖੜੀਆਂ ਦੇ ਨਾਲ ਜਿਹੜਾ ਸਵਾਗਤ ਕਰਦੇ ਨੇ, ਉਹ ਤੁਸੀਂ ਦੇਖ ਹੀ ਰਹੇ ਹੋ। ਹਰ ਰੋਜ਼ ਮੈਂ ਤੁਹਾਨੂੰ ਆਪਣੇ ਪੋਲਿਟਿਕਸ ਲਾਈਵ ਚੈਨਲ ਤੋਂ ਦਿਖਾ ਰਿਹਾ, ਲੇਕਿਨ ਮਾਤਾ ਜੀ ਦੀ ਕਿਰਪਾ ਹੈ ਜਿਹੜੇ ਸ਼ਰਧਾਲੂ ਮਾਂ ਲਾਲ ਭਵਾਨੀ ਦਾ ਸਵਾਗਤ ਕਰਦੇ ਨੇ। ਮੈਨੂੰ ਲੱਗਦਾ ਹੈ ਕਿ ਕੁਝ ਦਿਨ ਰਹਿ ਗਏ ਨੇ, ਪ੍ਰਭਾਤ ਫੇਰੀਆਂ ਤੇ ਜ਼ਰੂਰ ਆਓ, ਇਹ ਆਨੰਦ ਮਾਣੋ। ਇਹ ਆਨੰਦ ਸਾਲ ਬਾਅਦ ਫਿਰ ਤੁਹਾਨੂੰ ਫਰਵਰੀ ਦੇ ਮਹੀਨੇ 'ਚ ਮਿਲਣਾ ਆ ਔਰ ਇੱਕ ਸਾਲ ਬਾਅਦ ਨਜ਼ਾਰਾ ਦੁਬਾਰਾ ਮਿਲਣਾ ਹੈ। ਆਉਣਾ ਚਾਹੀਦਾ ਹੈ, ਇਹ ਨਜ਼ਾਰੇ ਲੈਣੇ ਚਾਹੀਦੇ ਨੇ, ਕਿਉਂਕਿ ਮੇਰੀ ਮਾਂ ਦੀ ਕਿਰਪਾ ਹੈ। ਔਰ ਕਿਸ ਤਰ੍ਹਾਂ ਸਵੇਰ ਦਾ ਹੀ ਭਗਵਤੀ ਦਾ ਗੁਣਗਾਨ ਜਿਹੜਾ ਕੀਤਾ ਜਾ ਰਿਹਾ ਹੈ, ਉਹ ਲਾਲ ਭਵਾਨੀ ਦੀ ਕਿਰਪਾ ਹੈ। ਮੁਕੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ? ਮਾਤਾ ਜੀ ਦਾ ਸਵਾਗਤ ਕੀਤਾ ਹੈ।
ਬਿਲਕੁਲ, ਬਹੁਤ ਭਾਗਾਂ ਵਾਲੇ ਹਾਂ ਕਿ ਅੱਜ ਇਸ ਪਵਿੱਤਰ ਦਿਨ ਤੇ ਮਹਾਰਾਣੀ ਦਾ ਜਿਹੜਾ ਆਗਮਨ ਜਿਹੜਾ ਵਾ ਉਹ ਸਾਡੇ ਘਰ ਦੇ ਵਿੱਚ ਹੋਇਆ। ਮਹਾਰਾਣੀ ਦਾ ਧਵਜ ਜਿਹੜਾ ਵਾ ਉਹ ਪੂਰੇ ਘਰ ਦੇ ਵਿੱਚ ਫਿਰਿਆ ਔਰ ਮਹਾਰਾਣੀ ਨੇ ਜਿਹੜਾ ਘਰ ਘਰ ਜਾ ਕੇ ਦਰਸ਼ਨ ਜਿਹੜੇ ਨੇ ਉਹ ਦੇ ਰਹੀ ਹੈ ਮਹਾਰਾਣੀ। ਬਹੁਤ ਹੀ ਭਾਗਾਂ ਵਾਲੇ ਹਾਂ ਕਿ ਮਹਾਰਾਣੀ ਦਾ ਜਿਹੜਾ ਅੱਜ ਦੀਦਾਰ ਜਿਹੜਾ ਮਾਂ ਖੁਦ ਚੱਲ ਕੇ ਜਿਹੜੀ ਭਗਤਾਂ ਦੇ ਘਰ ਤੇ ਜਾ ਰਹੀ ਹੈ।
ਲੱਗਦਾ ਨਹੀਂ ਕਿ ਅਦਭੁਤ ਨਜ਼ਾਰਾ ਹੈ ਔਰ ਕੁਝ ਦਿਨ ਰਹਿ ਗਏ ਨੇ ਪ੍ਰਭਾਤ ਫੇਰੀ ਤੇ, ਜਿਹੜੇ ਨਹੀਂ ਆ ਪਾਏ, ਇਹ 4-5 ਦਿਨ ਆ ਜਾਣ, ਆਪਣਾ ਜੀਵਨ ਸਫਲ ਬਣਾ ਲੈਣ।
ਜੀ ਬਿਲਕੁਲ, ਇਹ ਕੁਦਰਤ ਦਾ ਕਹਿੰਦੇ ਨਾ ਕਿ ਸਵਰਗ, ਅਗਰ ਸਵਰਗ ਹੈ ਤਾਂ ਉਹ ਇਹੀ ਹੈ। ਜਿਸ ਤਰ੍ਹਾਂ
ਪਹਿਲੇ ਵੀ ਕਿਹਾ ਹੈ, ਸਵਰਗ ਤੋਂ ਸੋਹਣਾ ਤੇਰਾ ਦਰਬਾਰ ਮਾਂ, ਆ ਗਿਆ ਜੋ ਉਸ ਦਾ ਬੇੜਾ ਪਾਰ ਮਾਂ। ਕਿੰਨਾ ਦਰਬਾਰ ਉਹਨਾਂ ਨੇ ਲਾਇਆ ਹੈ ਵੱਡਾ, ਲੱਖਾਂ ਸ਼ਰਧਾਲੂ ਰੋਜ਼ ਨਤਮਸਤਕ ਹੁੰਦੇ ਨੇ ਮਾਂ ਦੇ ਚਰਨਾਂ ਦੇ ਵਿੱਚ, ਔਰ ਤੁਸੀਂ ਵੀ ਅੱਜ ਆਪਣੇ ਪਰਿਵਾਰ ਦੇ ਨਾਲ ਮੱਥਾ ਟੇਕਿਆ ਹੈ।
ਬਿਲਕੁਲ, ਬਹੁਤ ਹੀ ਭਾਗਾਂ ਵਾਲੇ ਹਾਂ ਅਸੀਂ ਕਿ ਅੱਜ ਮਹਾਰਾਣੀ ਜਿਹੜੀ ਹੈ ਖੁਦ ਚੱਲ ਕੇ ਮੰਦਿਰਾਂ ਚੋਂ ਨਿਕਲ ਕੇ ਮਾਂ ਅੱਜ ਆਪਣੇ ਭਗਤਾਂ ਦੇ, ਆਪਣੇ ਲਾਲਾਂ ਨੂੰ ਜਿਹੜਾ ਦਰਸ਼ਨ ਦੇਣ ਲਈ ਉਹਨਾਂ ਦੇ ਘਰਾਂ 'ਚ ਜਾ ਰਹੀ ਹੈ ਔਰ ਘਰ ਘਰ ਜਾ ਕੇ ਮਾਂ ਵਧਾਈਆਂ ਦੇ ਰਹੀ ਹੈ। ਮਾਂ ਜਿਹੜੇ ਲੋਕਾਂ ਦੇ ਘਰ ਦੇ ਵਿੱਚ ਖੁਸ਼ੀਆਂ ਦੀ ਸੌਗਾਤ ਜਿਹੜੀ ਦੇ ਰਹੀ ਹੈ। ਔਰ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਅੱਜ ਮਹਾਰਾਣੀ ਦਾ ਜਿਹੜਾ ਦੀਦਾਰ, ਸਵੇਰੇ ਦਿਨ ਚੜ੍ਹਦਿਆਂ ਹੀ ਦਰਸ਼ਨ ਹੋਏ ਨੇ ਤੇ ਕਹਿੰਦੇ ਨੇ ਨਾ ਕਿ ਅੱਜ ਹੋਏ ਨੇ ਸਵੇਰੇ ਦਰਸ਼ਨ ਕਿ ਦਿਨ ਵਧੀਆ ਲੰਘੂਗਾ।
ਕਿਆ ਬਾਤ ਹੈ। ਮੈਨੂੰ ਲੱਗਦਾ ਹੈ ਕਿ ਦੋਸਤੋ, ਇੱਕ ਵਾਰੀ ਫੇਰ ਅੰਮ੍ਰਿਤਸਰ ਦੇ ਲੋਕਾਂ ਨੂੰ ਕਹਿਣਾ ਚਾਹਾਂਗਾ, ਮਾਤਰ 5 ਦਿਨ ਰਹਿ ਗਏ ਨੇ, ਪ੍ਰਭਾਤ ਫੇਰੀਆਂ ਤੇ ਆਓ, ਅਦਭੁਤ ਨਜ਼ਾਰਾ ਲਓ ਔਰ 21 ਤਰੀਕ ਦਿਨ ਸ਼ਨੀਵਾਰ ਭੁੱਲਿਓ ਨਾ, ਸੂਰਜ ਦੀ ਕਿਰਨਾਂ ਦੇ ਨਾਲ ਦੇਸ਼ ਭਰ ਚ ਮਾਤਾ ਜੀ ਦਾ ਸਵਾਗਤ ਹੋਣਾ ਹੈ ਔਰ ਮਾਂ ਲਾਲ ਭਵਾਨੀ ਦੇ ਚਰਨਾਂ 'ਚ ਅਦਭੁਤ ਨਜ਼ਾਰਾ ਲਓ, ਭਗਵਤੀ ਦਾ ਗੁਣਗਾਨ ਕਰੋ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ, ਜੈਕਾਰਾ ਲਾਲ ਭਵਾਨੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।